ट्रक को हमने खाली करवाया क्यूँकी ट्रक भरा हुआ था मरते बंदे को इलाज नहीं करवा सकते थे भरी ट्रक को खाली करवाया मरते बंदे को इलाज नहीं करवा सकते थे ਉਹ ਤਾਂ ਲੱਖਾਂ ਰੁਪਏ ਦਾ ਲਾਜਾ ਹਸਪੀਟਲ ਲੈ ਕੇ ਜਾਂਦੇ ਅਗਲੇ ਸਾਨੂੰ ਜਵਾਬ ਦਿੰਦੇ ਅਗਲੇ ਕਹਿੰਦੇ 6 ਲੱਖ ਦਾ ਲਾਜਾ ਉਹਦਾ ਅਸੀਂ 6 ਲੱਖ ਦਾ ਲਾਜਾ ਕਿੱਥੋਂ ਕਰ ਲਾਂ ਤਾਂ ਲੱਗਦਾ ਨਸ਼ੇ ਦੀ ਬੇਤਵੀ ਉਹ ਸਿੱਧੇ ਮੈਂ ਗੱਲ ਹੀ ਨਹੀਂ ਕਰਦਾ ਅੱਗੇ ਉਹਨਾਂ ਦੇ ਕਰਿੰਦੇ ਆਂਦੇ 20-25 ਹਜ਼ਾਰ ਤੇ ਸੈਟਿੰਗ ਕਰ ਲਓ ਤੇ 6 ਲੱਖ ਰੁਪਏ ਦਾ ਖਰਚਾ ਆ ਵੈ ਜੋ ਕਹਿੰਦੇ ਅਸੀਂ 25 ਹਜ਼ਾਰ ਰੁਪਏ ਦੇ ਕੇ ਨਵੇੜਾ ਕਰ ਦਿੰਦੇ ਆ ਨਹੀਂ ਤਾਂ ਸਾਡੇ ਤੇ ਪਰਚਾ ਦੇਣਾ ਦੇ ਦੋ ਕੋਈ ਜੇ ਸਮਝ ਨਹੀਂ i need to ਲੁਧਿਆਣਾ ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਵਿਸ਼ਾਲ ਕਪੂਰ ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਦੀ ਲੁਧਿਆਣਾ ਸ਼ਹਿਰ ਦੇ ਕਸ਼ਮੀਰ ਨਗਰ ਦੀ ਗੱਲ ਕੀਤੀ ਜਾਊਗੀ ਜਿੱਥੇ ਵੈਦ ਰੂਪ ਤੇ ਬਿਲਡਿੰਗਾਂ ਤਾਂ ਕਰ ਬਣੀਆਂ ਹੋਈਆਂ ਲੇਕਿਨ ਉਸ ਤੋਂ ਬਾਅਦ ਗੱਲ ਕੀਤੀ ਹੋਵੇ ਇੱਕ ਖੰਝਰ ਹਾਲਤ ਦੀ ਜਿਹੜੀ ਇੱਕ ਬਿਲਡਿੰਗ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਹੀ ਇਸ ਦੀ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਹਦਾ ਇੱਕ ਬਾਦਰਾ ਜਿਹੜਾ ਤੇ ਬੈਠੇ ਸੀ ਮਜ਼ਦੂਰ ਜਿਹੜੇ ਬੈਠੇ ਸੀਗੇ ਉਹਨਾਂ ਦਾ ਡਿੱਗਦੀ ਹੈ ਅਗਰ ਉਹਨਾਂ ਤੋਂ ਡਿੱਗਦੀ ਹੈ ਤਾਂ ਉਹ ਇੰਨੇ ਇੰਜਰਡ ਹੋ ਜਾਂਦੇ ਨੇ ਪਿੱਛੇ ਜਿਹੜਾ ਮਲਵਾ ਹੈਗਾ ਤੁਹਾਨੂੰ ਉਹ ਦਿਖਾ ਰਹੇ ਦੀਵ बात है ਦੱਸਿਆ ਜਾਂਦਾ ਕਿ ਟਰੱਕ ਬੈਕ ਹੋ ਰਿਹਾ ਸੀਗਾ ਜਿਸ ਕਰਕੇ ਪੂਰਾ ਮਜ਼ਦੂਰਾਂ ਦੇ ਉੱਤੇ ਡਿੱਗ ਜਾਂਦਾ ਹੈ ਲੇਕਿਨ ਮਜ਼ਦੂਰ ਜਿਹੜੇ ਬੈਠੇ ਸੀਗੇ ਉਹਨਾਂ ਦੀ ਕੰਡੀਸ਼ਨ ਇਨੀ ਕ੍ਰਿਟੀਕਲ ਹੈਗੀ ਹੈ ਕਿ ਉਹਨਾਂ ਨੂੰ ਹਸਪਤਾਲ ਜਿਹੜੇ ਲੈ ਕੇ ਗਿਆ ਜਾਇਆ ਗਿਆ ਤੇ ਉਹ ਹਸਪਤਾਲ ਨੇ ਅਲੱਗ-ਅਲੱਗ ਜਗ੍ਹਾ ਰੈਫਰ ਕਰਤਾ ਲੇਕਿਨ ਇਨਾਂ ਕੋਲ ਮਜ਼ਦੂਰੀ ਹੋਣ ਦੇ ਨਾਤੇ ਮਜ਼ਦੂਰ ਹੋਣ ਦੇ ਨਾਤੇ ਪੈਸਾ ਨਹੀਂ ਸੀਗਾ ਪੈਸਾ ਵੀ ਕਾਫੀ ਦੱਸਿਆ ਗਿਆ ਲੇਕਿਨ ਅਚਲ ਦੀ ਸਾਡੇ ਨਾਲ ਹੈ ਕੀ ਹੂਆ ਕੀਤਾ ਬਾਈ ਸਾਹਿਬ ਐਚੁਅਲ ਮੈਂ ਇਹ ਜੋ ਦੇਖਿਆ ਇੱਕ ਟਰੱਕ ਆਇਆ ਥਾ ਭਰੇ ਵਾਲੇ ਉਹ ਯਹਾਂ ਸੇ ਬੈਗ ਹੋ ਰਹਾ ਥਾ 3-4 ਬਾਰ ਜੇ तो बैग होने के चारण में छे से यहाँ तार था तार था इसमें जैसे एंगल में फंसा था यहाँ एंगल तो में फंसने के बाद जो छे से वो जो छे से दबाल जो से एंगल जो छे से वो बैग हो रहा था तो तार जो छे से उसको मना करते करते छे से रह गया लोग जो हाँ देते देते रह गए तब भी वो गाड़ी छे से बैग होने लग गया तो पीछे एक गाड़ी आ रहा था वो भी हाँ दिया नहीं तो वो भी ठोका जाता तो वो भी छे से होते होते जब वो एंगल में जो तार फंस गया तो ये देवाल गिर गया ਕਿੰਨੇ ਬੰਦੇ نیچے ਬੈਠੇ تھے ਨਹੀਂ ਚ ਲ ਘੱਮ ਸੇ ਕਮ ਸੇ ਕਮ ਛੇ ਹਮ ਲੋਗ ਜੋ ਛੇ ਸੇ 20 22 ਬੰਦਾ ਗੋਲੀ ਆਇਆ ਥਾ ਤੋ ਕਿਤਨੇ ਬੰਦੇ ਕੇ ਉਪਰ ਦੀਵਾਰ ਗਿਰੀ ਬੰਦਾ ਕੋ ਗੇਰਾ ਥੇ ਦੋ ਬੰਦੇ ਕੋ ਪੂਰਾ ਜ਼ਖਮ ਹੁਆ ਦੋ ਬੰਦੇ और बंदा को से हल्का-हल्का दे छे से चोट लगा है तो आपने ड्राइवर को भी पुलिस थाने पुलिस थाने जो ड्राइवर को छे से हम लोग पकड़ लिए पकड़ने के बाद में छे से उसको चाबी भी लिया और जिसका बाद जैसे गाड़ी को थाना बुलाकर उसको हवाले कर दिया तो थाने वाले छे उस पर कोई सुनवाई नहीं किया थाने में छोड़ दिए हां थाने वाले छोड़ दिया आपके बंदे मरते मर जाएं हां क्या होगा सर वो तो, वो तो मर ही जाएगा ना वो तो मर ही गया हम लोग हॉस्पिटल गया हॉस्पिटल गया तो हम लोग का पास में पैसा नहीं था वो उधर से आपस कर दिया जो पैसा था वो हम लोग लगा दिया इसका बाद हम लोग का कोई सुनवाई नहीं हुआ वहाँ से हम लोग बंदा को लेकर आपस आ गया आपके घर वाले हैं जो कैसी कंडीशन है उनकी कुछ नहीं कंडीशन पानी देते हैं दुख जाते हैं ਪੁਲਿਸ ਵਾਲੇ ਸੁਣ ਨਹੀਂ ਰਹੇ ਨਹੀਂ ਕੀ ਕਹਤੇ ਹਨ ਕੱਲ 3 ਬਰ ਚਾਲ ਕੱਲ 3 ਬਿਰ ਗਏ ਠੰਡਾ ਮਸੇਰ ਠੰਡਾ ਸ ਦੇਹਤ ਪੂਰਾ ਦਰਦ ਕਰ ਰਹਾ ਹੈ ਕੁਝ ਸੁਣਵਾਏ ਮਾ ਤਾਂ ਗਰੀਬ ਬੰਦੇ ਸੁਣਵਾਈ ਹੈ ਹੀ ਨਹੀਂ ਨਹੀਂ ਸੁਣਵਾਈ ਨਹੀਂ ਤਿੰਨ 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 ਬੱਚਾ ਹੈ ਦੋ ਬੇਟੀ ਹੈ ਇੱਕ ਬੇਟਾ ਹੈ ਕਹ ਰਿਹਾਤਾ ਹੈ ਰੂਮ ਬੇਗੋ ਲੜਕੀ ਆ ਲੜਕਾ ਦੋਨੂੰ ਕਿਸੇ ਕੇ ਰਖਾ ਆ ਮਹੀਆ ਆਇਆ ਥਾਣਾ ਪਰ ਛੁੱਟੀ ਵਾਰ ਲਈ ਪਰਿਵਾਰ ਭਾਜੀ ਦਿੱਲੀ ਕਮਾ ਕੇ ਖਾਣ ਆ ਲਾ ਇਹ ਜਿਹੜਾ ਤੱਕਾ ਨਾ ਨਜਾਇਜ਼ ਹੀ ਤੱਕਾ ਹੋ ਰਿਹਾ ਮੈਂ ਤਾਂ ਇਹ ਇਹ ਗੱਲਾਂ ਹੈਰਾਨ ਕਿ ਕਿਹਦੀ ਸ਼ੈ ਆ ਪਿੱਛੋਂ ਕੀ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਅਗਲੇ ਫੋਨ ਕਰਦੇ ਆ ਕਿਸੇ ਗਰੀਬ ਦਾ ਮੈਂ ਤਾਂ ਇਹ ਵਿਚਾਰੇ 3-400 500 ਰੁਪਏ ਡੇਲੀ ਕਮਾ ਕੇ ਆਪਣਾ ਘਰ ਚਲਾਉਂਦੇ ਤੇ ਕਿੱਥੋਂ ਲੱਖਾਂ ਦਾ ਇਲਾਜ ਕਰਾ ਲਣਗੇ ਭਾਜੀ ਨਹੀਂ ਚੌਂਕੀ ਲੱਗੇ ਆ ਚੌਂਕੀ ਦੇ ਮੁਲਾਜ਼ਮ ਨੇ ਕੀ ਕਿਹਾ ਕਿ ਮੁਲਾ ਤੁਸੀਂ ਟਰੱਕ ਉਹ ਲਾ ਫੜਾ ਵੀ ਤੇ ਚਾਬੀ ਵੀ ਸਪੋਰਟ ਕਰਤੀ ਛੱਡ ਤਾਂ ਹਾਂਜੀ ਭਾਜੀ ਛੱਡ ਤਾਂ ਉੱਥੇ ਮੌਕੇ ਤੇ ਗਏ ਆ ਨਾ ਡਰਾਈਵਰ ਅੰਦਰ ਹੈ ਨਾ ਗੱਡੀ ਅੰਦਰ ਹੈ ਉਹ ਅੱਗੇ ਉਹ ਸਾਨੂੰ ਕਹਾਣੀਆਂ ਪਾ ਰਹੇ ਨੇ ਕਿ ਐਦਾਂ ਕਰਾਂਗੇ ਉਦਾਂ ਕਰਦਾਂਗੇ ਸਾਡੀ ਸਾਡਾ ਮੇਨ ਮੇਨ ਮੋਟਿਵ ਇਹ ਆ ਕਿ ਗਰੀਬ ਦਾ ਹੱਲ ਕੀਤਾ ਜਾਵੇ ਗਰੀਬ ਦਾ ਹੱਲ ਕਿੱਦਾਂ ਹੋਗਾ ਬੰਦਾ ਜਦੋਂ ਮਰ ਜਾਂਦਾ ਫਿਰ ਕੀ ਹੱਲ ਹੁੰਦਾ ਉਹੀ ਤਾਂ ਭਾਜੀ ਗੱਲ ਹੈ ਉਹੀ ਤਾਂ ਆਪਾਂ ਹਰਾਂ ਨੇ 30000 ਰੁਪਏ ਦੇ ਕੇ ਫੈਸਲਾ ਕਰ ਦਿੰਨੇ ਆ ਜਦਕਿ ਉਹਤੇ 6 ਲੱਖ ਰੁਪਏ ਦਾ ਖਰਚਾ ਆ ਵੈ ਤੇ ਉਹ ਕਹਿੰਦੇ ਅਸੀਂ 25000 ਰੁਪਏ ਦੇ ਕੇ ਨਵੇੜਾ ਕਰ ਦਿੰਨੇ ਆ ਨਹੀਂ ਤੇ ਸਾਡੇ ਦੇ ਪਰਚਾ ਦੇਣਾ ਦੇ ਦੋ ਕੋਈ ਚੱਕਰ ਨਹੀਂਗਾ ਸੋਣ ਕੇ ਅੰਦਰ ਇਹ ਉਹ ਜਿਹੜੇ ਟਰਾਂਸਪੋਰਟ ਵਾਲੇ ਉਹਨਾਂ ਨੇ ਭੇਜੇ ਸੀਗੇ ਜਿਹੜੇ ਟਰਾਂਸਪੋਰਟ ਵਾਲਿਆਂ ਦੇ ਵਰਕਰ ਹੈਗੇ ਆ ਮਾਲਕ ਦਾ ਆਪ ਆਏ ਨਹੀਂ ਹੈਗੇ ਉਹ ਕਹਿੰਦੇ 20000 ਰੁਪਏ ਦੇ ਦਾਂਗੇ ਨਹੀਂ ਤਾਂ ਤੁਸੀਂ ਵਰਜਾ ਕਰਨਾ ਕਰ ਦੋ ਜੋ ਹੁੰਦਾ ਕਰਨਾ ਕਰ ਤੇ ਮਾਲਕ ਹੁਣ ਕਿੱਥੇ ਗਿਓ ਕਰੀਂਦੇ ਉਹ ਚਲ ਗਏ ਉਥੋਂ ਦੀ ਕੋਈ ਹੈ ਹੀ ਨਹੀਂ ਕਿਸੇ ਨੇ ਉਹਨਾਂ ਨੂੰ ਪੁੱਛਿਆ ਨਹੀਂ ਤੇ ਚਾਹੀ ਨਹੀਂ ਅਗਲੇ ਨੇ ਬਾਈਕ ਸਟਾਰਟ ਕੀਤੀ ਆ ਬਣਾ ਨਿਕਲ ਗਏ ਆਰਾਮ ਨਾਲ ਅਸੀਂ ਨਹੀਂ ਚਾਹੁੰਦੇ ਕਿ ਅਸੀ ਗਰੀਬ ਨੇ ਧੱਕਾ ਹੋਵੇ ਚਾਹੇ ਸਾਨੂੰ ਇਹਨਾਂ ਲਈ ਨਾ ਆਪਣੀ ਜਾਨ ਵੀ ਦੇਣੀ ਪਵੇ ਭਾਜੀ ਆਪਾਂ ਦੇਵਾਂਗੇ ਕਿਉਂਕਿ ਅਸੀਂ ਇਹਨਾਂ ਦੇ ਸਿਰ ਤੇ ਸਾਡੇ ਘਰ-ਬਾਰ ਚੱਲਦੇ ਨੇ ਭਾਜੀ ਸਾਡੇ ਮਕਾਨ ਬੰਦੇ ਨੇ ਜੇ ਕੁਛ ਇਹ ਲੇਬਰਾਂ ਦੇ ਸਿਰ ਤੇ ਹੀ ਚੱਲਦੇ ਨੇ ਭਾਜੀ ਜੇ ਅੱਜ ਅਸੀਂ ਇਹਨਾਂ ਦਾ ਹੱਥ ਨਹੀਂ ਫੜਾਂਗੇ ਤੇ ਆਪਾਂ ਕਿੱਥੇ ਖੜੇ ਆ ਦੱਸ ਅੱਤ ਤਿੰਨ ਜਵਾਬ ਉਹਨਾਂ ਦੇ ਕੁੜੀ ਜਵਾਨ ਹੋਈ ਵਿਆਹੀ ਵਾਲੀ ਅਗਲੇ 3-400 ਰੁਪਏ ਦੀ ਹੜੀ ਕਮਾਨ ਵਾਲਾ ਇਹਨਾਂ ਅਗਲਾ ਕਿੱਥੋਂ ਕਰੂਗਾ ਰੀਡ ਦੀ ਹੱਡੀ ਹੁੰਦੀ ਟੁੱਟ ਗਈ ਲੱਤ ਹੁੰਦੀ ਟੁੱਟ ਗਈ ਸਿਰ ਹੁੰਦਾ ਫਟ ਗਿਆ ਨਹੀਂ ਮੁਲਾਜ਼ਮ ਕਹਿੰਦੇ ਕੀ ਐ ਭਾਜੀ ਮੁਲਾਜ਼ਮ ਤਾਂ ਕਹਿੰਦੇ ਸੈਟਲਮੈਂਟ ਕਰ ਲਓ 20-25000 ਚ ਭਾਜੀ 20-25000 ਚੋਂ ਤਾਂ ਹੱਲ ਨਹੀਂ ਨਾ ਹੁੰਦਾ ਗੱਲ ਨੂੰ ਸਮਝੋ ਉਹ ਤਾਂ ਲੱਖਾਂ ਰੁਪਏ ਦਾ ਇਲਾਜ ਆ ਹਸਪੀਟਲ ਲੈ ਕੇ ਜਾਂਦੇ ਅਗਲੇ ਸਾਨੂੰ ਜਵਾਬ ਦਿੰਦੇ ਅਗਲੇ ਕਹਿੰਦੇ 6 ਲੱਖ ਦਾ ਇਲਾਜ ਆ ਉਹਦਾ ਅਸੀਂ 6 ਲੱਖ ਦਾ ਇਲਾਜ ਕਿੱਥੋਂ ਕਰ ਲਾਂਗੇ ਜੀ ਅਸੀਂ ਆਪਣਾ ਆਪਣਾ ਯਾਰੀ ਦੋਸਤੀ ਦੇ ਵਿੱਚ ਵੀ ਆਪਾਂ ਯੰਗ ਬਲੱਡ ਇਕੱਠਾ ਕਰਦੇ ਆ ਮੰਨ ਲਓ ਆਪਾਂ ਕੁਝ ਇਕੱਠਾ ਕਰ ਲਾਂਗੇ ਮਗਰ ਕਿੰਨਾ ਕੁ ਕਰ ਲਾਂਗੇ ਭਾਜੀ ਕਿੰਨੀ ਕੋ ਗੁੰਜਾਇਚ ਹੋ ਜੇਗੀ ਇਹ ਚੀਜ਼ ਦਾ ਤਾਂ ਬੱਲਾ ਨਹੀਂ ਫਟਾਰੀ ਉਹ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰ ਰਿਹਾ ਸਾਡੇ ਨਾਲ ਚੌਂਕੀ ਇੰਚਾਰਜ ਹਾਂਜੀ दारू ਵੀ ਕੇ ਬੈਠਾ ਸਰ ਉਹ ਸਹੀ ਤਰ੍ਹਾਂ ਗੱਲ ਹੀ ਨਹੀਂ ਕਰਵਾ ਰਹੇ ਉਹ ਵੱਡੇ ਭਾਜੀ ਗਏ ਆ ਅੰਦਰ ਉਹ ਆਪਣੇ ਮਸਤੀ ਲੱਗੇ ਹੋਏ ਆ ਜਿਵੇਂ ਕੋਈ ਹੈ ਹੀ ਨਹੀਂਗਾ ਉਹਨਾਂ ਦੇ ਜਾਨ ਦੀ ਕੋਈ ਵੈਲਿਊ ਹੀ ਨਹੀਂ ਹੈਗੀ ਯਾਰ ਜਾਨ ਦੀ ਵੈਲਿਊ ਇਸ ਕਰਕੇ ਨਹੀਂ ਉਹ ਗਰੀਬ ਬੰਦਾ ਹੈ ਹਾਂਜੀ ਭਾਜੀ ਅਸੀਂ ਤਾਂ ਕਹਿੰਦੇ ਮੈਂ ਤਾਂ ਹੁਣ ਵੀ ਕਹਿੰਦਾ ਮੈਂ ਇਹਨਾਂ ਦੇ ਨਾਲ ਖੜਾ ਹਾਂ ਜਿੱਥੇ ਸਾਨੂੰ ਕਹੋਗੇ ਅਸੀਂ ਬੋਰੀਆਂ ਵਛਾਲਾਂਗੇ ਗਰੀਬ ਦੇ ਨਾਲ ਖੜੇ ਹਾਂ ਹਰ ਗੱਲੋਂ ਗਰੀਬ ਜਨਮ ਲੇਤਾ ਹੈ ਤਾਂ ਮਾੜਾ ਹੁੰਦਾ ਹੈ ਕਿ ਉਸਕੋ ਜਨਮ ਲੈਣਾ ਨਹੀਂ ਚਾਹੀਏ ਦੇਖਿਏ ਗਰੀਬ ਕੋ ਤੇ ਇਸ ਕਾਨੂੰਨ ਦੇ ਹਿਸਾਬ ਨਾਲ ਜਨਮ ਲੈਣਾ ਹੀ ਨਹੀਂ ਚਾਹੀਏ ਹਾਂ ਕਾਨੂੰਨ ਦੇ ਹਿਸਾਬ ਨਾਲ ਗਰੀਬ ਜਨਮ ਲੈਣਾ ਹੀ ਨਹੀਂ ਚਾਹੀਏ ਹਾਂ ਅੱਜ ਗਰੀਬ ਜਨਮ ਲੇਤਾ ਹੈ ਕੁਝ ਹੋਤਾ ਕੋਈ ਸੁਣਵਾਈ ਨਹੀਂ ਹੈ ਅੱ삐 ਕਾਹ ਪੇ ਆਪਕੇ ਘਰ ਬਲੇ ਕੁਰੇ ਤੜਫ ਰਹੇ ਆ ਘਰ ਵਿੱਚ ਤੜਫ ਰਹੇ ਭਾਜੀ ਕਰੇ ਤੜਪਦੇ ਭਾਈ ਉਹਨਾਂ ਕੋਈ ਵਿਚਾਰਾ ਕੀ ਕਰੇ ਹਸਪੀਟਲ ਵਾਲੇ ਜਵਾਬ ਦੇ ਦਿੱਤਾ 70000 ਰੁਪਏ ਵਿਚਾਰਿਆਂ ਕੋ ਕਿੱਥੋਂ ਇਕੱਠਾ ਕਰਕੇ ਇਹਨਾਂ ਨੇ ਦਿੱਤਾ ਉਸ ਤੋਂ ਬਾਅਦ ਹਸਪੀਟਲ ਵਾਲੇ ਨੇ ਛੁੱਟੀ ਕਰਤੀ ਜਾਓ ਵੀ ਆਪਣੇ ਘਰੇ ਕੀ ਕੀ ਬਣੂਗਾ ਭਾਜੀ ਮੈਨੂੰ ਤਾਂ ਸਮਝ ਨਹੀਂ ਲੱਗਦਾ ਬਟਾ ਸੱਚ ਨੂੰ ਮਿਲ ਲੈ ਔਰ ਤਿੰਨ ਨੰਬਰ ਦੇਨੂ ਭਾਜੀ ਆਪਾਂ ਮਿਲ ਕੇ ਆਏ ਆ ਮੈਨੂੰ ਤਾਂ ਲੱਗਦਾ ਉਹ ਨਸ਼ੇ ਦੀ ਬੇਟਾ ਭਾਜੀ ਉਸਦੇ ਮੂੰਹ ਗੱਲ ਹੀ ਨਹੀਂ ਕਰਦਾ ਅੱਗੇ ਉਹਨਾਂ ਦੇ ਕਰਿੰਦੇ ਆਂਦੇ 20-25 ਹਜ਼ਾਰ ਚ ਸੈਟਿੰਗ ਕਰ ਲਓ ਯਾਰ ਅਗਲੇ ਦੀ ਜ਼ਿੰਦਗੀ ਦਾਅ ਤੇ ਲੱਗੀ ਆਪਾਂ 20-25 ਹਜ਼ਾਰ ਚ ਭਜੀ ਕਿੱਥੋਂ ਸੈਟਿੰਗ ਕਰ ਲਾਂਗੇ ਕਿੰਨਾ ਕ ਆਪਾਂ ਵੀ ਆਪਣੇ ਕੋਲ ਇਕੱਠਾ ਕਰ ਲਾਂਗੇ ਇਹ ਸੁਣ ਰਹੇ ਹੋ ਤੁਸੀਂ ਮਾਨ ਸਾਹਿਬ ਸੀਪੀ ਸਾਹਿਬ ਉਹ ਡਰਾਈਵਰ ਗਰੀਬ ਵਾਲੇ ਬੋਲਦਾ ਹੈ ਜੇ ਕੇਸ ਕਰੋ ਹਮ ਗਰੀਬ ਬੰਦਾ ਕਹਾਂ ਸੋ ਲੜ ਪਾਏਗਾ ਉਹ ਬੋਲਦਾ ਹੈ ਜੇ ਤੁਸੀਂ ਕੇਸ ਕਰੋ ਤਾਂ ਹਮ ਗਰੀਬ ਬੰਦਾ ਕਹਾਂ ਸੋ ਕੇਸ ਲੜ ਪਾਏਗਾ ਕੋਈ ਤਾਂ ਗਰੀਬ ਬੰਦੋ ਕੇ ਲਈ ਕਈ ਵਕੀਲ ਵੀ ਜੋ ਹੈ ਬੈਠੇ ਹੋਏ ਨੇ ਕੇਸ ਲੜਨੇ ਕੇ ਲਈ ਕੋਈ ਨਹੀਂ ਹੈ ਕੋਈ ਨਹੀਂ ਹੈ ਉਹ ਇਸੇ ਜਛੇ ਸਭ ਮਜ਼ਾਕ ਹੋ ਰਾ ਰਹਾ ਹੈ ਤੂੰ ਆਪ ਕੀ ਸੋਚ ਕੇ ਬੈਠੇ ਹੋ ਫਿਰ ਹਮ ਲੋਗ ਤੋਂ ਬੋਲੇ ਜੇ ਹਮ ਲੋਗ ਅਨ ਨਹੀਂ ਚਾਹੀਏ ਨਿਆਂ ਚਾਹੀਏ ਹਾਂ ਹਮ ਦਿਲਾ ਸਕਤਾ ਹੈ ਕੌਣ ਦਿਲਾ ਸਕਤਾ ਹੈ ਸਰਕਾਰ ਦਿਲਾ ਸਕਤਾ ਹੈ ਜੀ ਪ੍ਰੈਸਿਕ ਚੌਥਾ ਸਤੰਭ ਹੈ ਅਹੀ ਤਾਂ ਪ੍ਰੈਸ ਤੋਂ ਰਿਕਵੈਸਟ ਕਰਦੇ ਆ ਕਿ ਸਾਨੂੰ ਜੇ ਕੋਈ ਗਰੀਬ ਦਾ ਹੱਲ ਹੁੰਦਾ ਪਲੀਜ਼ ਕਰਾਇਆ ਜਾਵੇ ਇਹ ਚੌਥਾ ਸਤੰਭ ਹੈ ਮੀਡੀਆ ਦਾ ਜਿਹੜਾ ਇਦੇ ਵਰਗੀ ਪਾਵਰ ਕਿਤੇ ਵੀ ਨਹੀਂ ਹੈਗੀ ਸਰ ਮਾਨ ਸਾਹਿਬ ਤੁਹਾਨੂੰ ਇੱਕ ਗੁਜਾਰਿਸ਼ ਹੈ ਜੋ ਸੈਂਟਰ ਹਲਕੇ ਦੇ ਵਿਧਾਇਕ ਨੇ ਐਮ ਐਲ ਏ ਸਾਹਿਬ ਉਹਨਾਂ ਨੂੰ ਗੁਜਾਰਿਸ਼ ਕੀਤੀ ਜਾਊਗੀ ਸੀ ਪੀ ਸਾਹਿਬ ਤੁਹਾਨੂੰ ਗੁਜਾਰਿਸ਼ ਕੀਤੀ ਜਾਊਗੀ ਇਹ ਗਰੀਬ ਪਰਿਵਾਰ ਹੈ ਇਹ ਗਰੀਬ ਪਰਿਵਾਰ ਹੈ ਹੈਂਡ ਟੂ ਮਾਉਥ ਹੈ ਰੋਜ਼ ਕਮਾਂਦੇ ਆ ਰੋਜ਼ ਖਾਂਦੇ ਨੇ ਲੇਕਿਨ ਇਹਨਾਂ ਰੁਪਈਆ ਲੈ ਕੇ ਕਿੱਥੋਂ ਆਣ ਕੀ ਇਲਾਜ ਕਰਾ ਲੈਣ ਇੱਕ ਨਗੈਲੀ ਕਿਦੀ ਹੈ ਟਰੈਕ ਡਰਾਈਵਰ ਦੀ ਟਰੈਕ ਡਰਾਈਵਰ ਜਦੋਂ ਨਗੈਲੀ ਕਰਦੇ ਬੈਕ ਆ ਰਿਹਾ ਵਾ ਉਸ ਤੋਂ ਬਾਅਦ ਦੀਵਾਰ गिरਦੀ ਹੈ ਦੀਵਾਰ ਗਿਰਨ ਤੋਂ ਬਾਅਦ ਉਹਨਾਂ ਦੇ ਜੀ ਜਿਹੜੇ ਨੇ ਲਾਚਾਰ ਹੋ ਜਾਂਦੇ ਨੇ ਮੋਟ ਦੇ ਕੰਡੇ ਪਏ ਹੋਏ ਨੇ ਲੇ ਜੋ ਜਾਣਦੇ ਨੇ ਇਹ ਸ਼ਿਕ ਜਾਣਦੇ ਨੇ ਤੇ ਉਸ ਤੋਂ ਬਾਰੇ ਨੂੰ ਕੋਈ ਸਪਸ਼ਟੀਪਰ ਨੂੰ ਜਵਾਬ ਨਹੀਂ ਮਿਲਦਾ ਚਾਬੀ ਦੇ ਟਰੱਕ ਵੀ ਸਪੂਰਤ ਕਰਦੇ ਨੇ ਲੇਕਿਨ ਉਹ ਛੱਡ ਦਿੱਤਾ ਜਾਂਦਾ ਚੌਂਕੀ ਪੈਂਦੀ ਹੈ ਟਾਡੀ ਆਪਣੀ ਧਰਮਪੁਰਾ ਉਹਦੇ ਬੈਕਸਾਈਡ ਤੇ ਕਸ਼ਮੀਰ ਨਗਰ ਪੈਂਦਾ ਉਹ ਤੇ ਟਰੱਕ ਬੈਕ ਕਰਦੇ ਕਰਦੇ ਦੋ ਮਜ਼ਦੂਰਾਂ ਦੇ ਉੱਤੇ ਦੀਵਾਰ ਡਿੱਗ ਗਈ ਦੀਵਾਰ ਡਿੱਗਣੋਂ ਉਹ ਬੰਦੇ ਇੰਜਰਡ ਹੋ ਗਏ ਨੇ ਲੇਕਿਨ ਇਹ ਪ੍ਰਵਾਹ ਜਿਹੜਾ ਇੱਥੇ ਖੜਾ ਸਾਰਾ ਇਲਾਕਾ ਇਹ ਕਹਿੰਦੇ ਚੌਂਕੀ ਇੰਚਾਰ ਸਾਡੀ ਸੁਣ ਨਹੀਂ ਰਹੇ ਨਾ ਸਾਡ ਨੂੰ ਇਨਸਾਫ ਦਵਾਰੇ ਨੇ ਅਸੀਂ ਡਰਾਈਵਰੀ ਫੜਾਇਆ ਚਾਬੀਆਂ ਵੀ ਦਿੱਤੀਆਂ ਲੇਕਿਨ ਉਹ ਛੱਡ ਦਿੱਤਾ ਗਿਆ ਸਰ ਅੱਛਾ ਇਹ ਆਪਣੇ ਕਸ਼ਮੀਰ ਨਗਰ ਚ ਕਿੱਥੇ ਦਾ ਇਹ ਕਸ਼ਮੀਰ ਨਗਰ ਹੈ ਪੰਪ ਦੇ ਸਾਹਮਣੇ ਬਾਲਾ ਜੀ ਪੰਪ ਦੇ ਸਾਹਮਣੇ ਸਰ ਮੈਂ ਕਰਦਾ ਓਕੇ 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 ਸਰ ਓਕੇ ਸਰ ਠੀਕ ਹੈ ਸਰ ਲੇਕਿਨ ਐਸ ਐਸ ਸਾਹਿਬ ਨੂੰ ਜਦੋਂ ਇਹ ਮਾਮਲਾ ਧਿਆਨ ਦੇ ਵਿੱਚ ਆਇਆ ਧਿਆਨ ਦੇ ਵਿੱਚ ਨਹੀਂ ਸੀਗਾ ਕਿ ਹੁਣ ਦੇਖਦੇ ਆ ਕਿ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਂਦਾ ਹੈ ਕਿ ਨਹੀਂ ਕੀ ਚੌਂਕੀ ਇੰਚਾਰਜ ਉਹਨਾਂ ਨੂੰ ਬੁਲਾ ਕੇ ਕਾਰਵਾਈ ਅਮਲ ਚ ਲਿਆਣਗੇ ਕਿ ਨਹੀਂ ਇਹ ਸਮਾਂ ਹੀ ਦੱਸ ਸਕਦਾ ਵਾ ਤਾਡੇ ਕੋਲ ਆਏ ਨਹੀਂ ਤੁਹਾਡੀ ਗੱਲ ਸੁਣਨ ਵਾਸਤੇ ਆਏ ਆ ਨਾ ਭਾਜੀ ਹਾਂਦੇ ਹੀ ਪਤਾ ਕੀ ਕਹਿੰਦੇ ਹੋਰ ਦੱਸ ਕੀ ਗੱਲ ਚਲੋ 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 ਅਸੀਂ ਤੁਹਾਡੀ ਇੱਜ਼ਤ ਕਰਦੇ ਆ ਮੈਨੂੰ ਪਤਾ ਮੈਨੂੰ ਜੀ ਮਾਰੇ ਜਸੀਂ ਤੁਹਾਡੀ ਇੱਜ਼ਤ ਕਰਦੇ ਆ ਮੈਨੂੰ ਪਤਾ ਕਿ ਦੀ ਕਰਦੇ ਆ ਥਾਣੇ ਮੈਂ ਕੀ ਕੀ ਜਿੰਨੀ ਕੀਤੀ ਉਹਨਾਂ ਨੂੰ ਬਣਾਇਆ ਮੈਂ ਕੀ ਗਿਆ ਜਿੰਨੂੰ ਕਿ ਜਿੰਨੀ ਕੀਤੇ ਉਹ ਪਤਾ ਸਰ ਮੈਂ ਨਹੀਂ ਕੀਤੇ ਮੈਨੂੰ ਪਤਾ ਥਾਣੇ ਮੈਂ ਤੁਹਾਨੂੰ ਕੀ ਕਿਹਾ ਮੈਂ ਕਿਹਾ ਬਹੁਤ ਵਧੀਆ ਅਫਸਰ ਨੇ ਅਸੀਂ ਜੀ ਕੰਮ ਵੀ ਕਰਿਆ ਮੈਂ ਥਾਣੇ ਕੀ ਗਿਆ ਮੈਂ ਕਿਹਾ ਬਹੁਤ ਵਧੀਆ ਅਫਸਰ ਬਹੁਤ ਵਧੀਆ ਕੰਮ ਕਰਦਾ ਮਗਰ ਜੋ ਉਹ ਬੰਦਾ ਆ ਕੇ ਕਹਿੰਦਾ 25000 ਲੈ ਲਓ ਭਾਜੀ ਅਸੀਂ ਕਿੱਥੇ ਕਿ ਅਨਦਰ ਐਕਸਕਿਊਜ਼ ਆ ਵੈ ਕਿ ਉਹ ਜਿਹੜੇ ਬੰਦੇ ਸੀ ਚਾਬੀਆਂ ਪੜਾਈਆਂ ਸੀਗੀਆਂ ਚਾਬੀਆਂ ਪੜਾਣ ਚਾਬੀਆਂ ਸਾਡੇ ਕੋਲੇ ਜੀ ਕਾਗਜ਼ ਸਾਡੇ ਕੋਲੇ ਨੇ ਕਾਗਜ਼ ਸਾਡੇ ਕੋਲੇ ਨੇ ਠੀਕ ਹੈ ਸਾਡੇ ਕੋਲੇ ਨੇ ਅਸੀਂ ਹਸਤਾ ਤੋਂ ਉਹਦਾ ਸਟਾਨਾ ਲਿਆ ਉਹ ਲੈ ਕੇ ਇਹਦੀ ਬਿਆਨ ਲੈ ਕੇ ਕੰਮ ਕਰਾਂਗੇ ਲੇਕਿਨ ਇੱਕ ਏਰੀਆ ਕੀ ਤੁਸੀਂ ਆ ਵੀ ਗੱਲ ਕੀਤੀ ਸੀ ਕਿ 25000 ਦੇ ਵਿੱਚ ਅਸੀਂ ਨਹੀਂ ਕੀਤੀ ਜੀ ਅਸੀਂ ਨਹੀਂ ਗੱਲ ਇਹ ਆਪ ਹੀ ਕਹਿ ਰਹੇ ਨੇ ਉਹ ਪਾਰਟੀ ਨੂੰ ਕਹਿ ਰਹੇ ਆ ਅਸਲੀ ਕੋਈ ਨਹੀਂ ਆ ਅਸੀਂ ਕਰੀਏ ਇਹ ਆਪ ਹੀ ਕਹਿ ਰਹੇ 6 ਲੱਖ ਜੀ ਲਾਜ ਜੀ ਮੈਂ ਅਸੀਂ ਨਾ ਦੇਖੋ ਅਸੀਂ ਡਾਕਟਰ ਜੀ ਜੀ ਬਿਲਕੁਲ ਠੀਕ ਪਾਰਟੀ ਦਾਜ ਕੋਈ ਨਹੀਂ ਸਾਨੂੰ ਕੋਈ ਮੁਖਰੀ ਪਾਰਟੀ ਪੈਸ ਦੀ ਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਲੇਕਿ ਬਲੌਰ ਜੀ ਇੱਥੇ ਇੱਕ ਵੱਡਾ ਸਵਾਲ ਆ ਜਾਂਦਾ ਕਿ ਪਰਿਵਾਰ ਕਹਿੰਦਾ ਸਾਨੂੰ ਇਨਸਾਫ ਦੇ ਦਿਓ ਪੰਜਾਬ ਪੁਲਿਸ ਤੇ ਕੋਈ ਵਿਸ਼ਵਾਸ ਹੁੰਦਾ ਕਿ ਇਨਸਾਫ ਦੇਗੀ ਜੋ ਦੇਖੋ ਜਿਹੜੀ ਕ੍ਰਿਮਿਨਲੀ ਕਰ ਰਹੀ ਆ ਉਹ ਅਸੀਂ ਕਦੇ ਕਰਾਂਗੇ ਜੀ ਇਹ ਦੋਨੇ ਪਾਰਟੀਆਂ ਚ ਬਹਿ ਕੇ ਕਰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਵਿਸ਼ਾਲ ਜੀ ਮੇਰੀ ਗੱਲ ਸੁਣੋ ਕਿ ਦੋਨੇ ਪਾਰਟੀਆਂ ਕੀ ਲੈਣਾ ਇਹਨਾਂ ਤੋਂ ਛੱਡੋ ਪਰੇ ਜੋ ਕਹਿੰਦੇ ਤੁਸੀਂ ਆਪਣਾ ਲਾਨ ਆਰਡਰ ਤੇ ਮਿਲਦਾ ਮੈਂ ਕਾਰਵਾਈ ਕਰ ਦੋ ਮੈਂ ਤੁਹਾਨੂੰ ਕਿਹਾ ਜੀ ਹਲਦਾ ਸਾਹਿਬ ਨੂੰ ਕਹਤਾ ਸਿਹਤ ਹਸਪਤਾਲ ਚੋਂ ਡਾਕਟਰ ਦਾ ਇ ਅਸੀਂ ਵਰਦੀ ਕਰ ਵੀ ਕਰਦੇ। ਲੇਕਿਨ ਆਹ ਕਹੇ ਪਰਵਾਹ ਜਿਹੜਾ ਜੀ ਹੈਗਾ ਉਹਨੂੰ ਵਾਪਸੀ ਅਸੀਂ ਘਰੇ ਤੜਪਦਾ ਪਿਆ। ਇਹ ਵਾਪਸ ਲਿਆਏ। ਦੇਖ ਸਕਦੇ ਹੋ ਤੁਸੀਂ ਘਰੇ। ਤੁਹਾਨੂੰ ਜੀ ਮੈਂ ਮੰਨਦਾ ਤੁਹਾਡੀ ਗੱਲ ਨੂੰ। ਹੁਣ ਲਾਇ ਤਾਂ ਇਹਨਾਂ ਨੇ ਕਿਹੜਾ ਸਿਕਾਣਾ। ਬਿਲਕੁਲ। ਐਸੇ ਕਰ ਵੀ ਕਰ ਸਕਦੇ ਨਾ। ਕਰ ਵੀ ਕਰ ਦਿੰਦੇ ਜੀ। ਵਿਸ਼ਾਲ ਜੀ ਹੁਣ ਇੱਕ ਗੱਲ ਸੁਣੀਓ। ਗੱਡੀ ਇੱਕ ਮਿੰਟ। ਇਹਨਾਂ ਦਾ ਵੀ ਗੱਲ ਕਰੂ। ਮੇਰੀ ਗੱਲ ਸੁਣੋ। ਗੱਡੀ ਇੱਕ ਓਵਰਲੋਡ ਫੜੀ ਜਾਂਦੀ ਆ। ਠੀਕ ਐ? ਇਹ ਉਹਦੇ 'ਚ ਮਾਲ ਨਹੀਂ ਲਾਣ ਦਿੰਦੇ। ਗੱਡੀ ਬੌਂਡ ਕਰ ਦਿੰਦੇ ਨੇ। ਅੱਜ ਬੰਦੇ ਦੇ ਗੱਡੀ ਚੜੀ ਐ ਤੁਸੀਂ ਮਾਲ ਕਿੱਥੋਂ ਲਾਤਾ? ਕੁਝ ਨੇ ਗੱਡੀ ਚੜੀ ਹੋਈ ਹੈ ਇਟਾਂ ਡਿੱਗੀਆਂ ਨੇ ਇਟਾਂ ਡਿੱਗੀਆਂ ਇਟਾਂ ਡਿੱਗੀਆਂ ਨੇ ਟਪਟਪੀਆਂ ਹੋ ਗਈ ਜੀ ਆਜੀ ਸੱਤਾਂ ਨੇ ਹਾਂ ਜੀ ਚੜੀ ਹੋ ਗਈ ਫਿਰ ਉਹਨੂੰ ਬੋਨ ਕੀਤਾ ਜਾ ਸਕਦਾ ਹੈ ਜੀ ਟਾਰਨਟ ਅਚ ਹੋਈ ਹੈ ਗੱਡੀ ਓਵਰਲੋਡ ਸੀ ਸਾਡੇ ਸਾਹਮਣੇ ਨਾ ਜਵਾਬ ਦਿੱਤਾ ਕਿ ਚਾਹੀ ਮੇਰੇ ਕੋਲ ਹੈ ਕਾਗਜ਼ ਮੇਰੇ ਕੋਲ ਸਾਰਾ ਕੁਝ ਅੰਦਾ ਕੋ ਲੈ ਭਾਈ ਹੁਣ ਵਿਸ਼ਾਲ ਜੀ ਹੁਣ ਉਹਦਾ ਕੀ ਕਰੀਏ ਆਪਾਂ ਦੱਸੋ ਉਹ ਤੁਸੀਂ ਕਾਰਵਾਈ ਵਾਲ ਜਾ ਰਹੇ ਹੋ ਤਾਂ ਤੁਹਾਡੇ ਨਾਲ ਬੈਠੇ ਨੇ ਪ੍ਰਸ਼ਾਸਨ ਬੈਠਾ ਕਾਰਵਾਈ ਕਰਾਓ ਉਹਨੇ ਤੁਹਾਨੂੰ ਐਕਸਕਿਊਜ਼ ਦਿੱਤਾ ਹੀ ਨਹੀਂ ਕੋਈ ਕਿਸੀ ਕਾਰਵਾਈ ਨਹੀਂ ਕਰਨੀ ਭਾਈ ਸਿਵਲ ਵਾਲੇ ਐਡਮਿਟ ਨਹੀਂ ਕਰ ਰਹੇ खाली करवाया क्यूँकी ट्रक भरा हुआ था मरते बंदे को इलाज नहीं करवा सकते थे भरी ट्रक को खाली करवाया मरते बंदे को इलाज नहीं करवा सकते थे अभी तीन दिन ऐसी बेचारे को इलाज नहीं हुआ है बंदा मर जाएगा उसके बाद इलाज होगा है ना चार बच्चे तो आप भेजो उसे तो आप कार भी करवाओ सिविल में बताया है कि सप्ताह में लगोगे दिखा देंगे तो एक भैया इधर वाले बंदे नहीं है वो बंदे का ये टूट गया है कमर वो बंदे मरने वाले हैं भाई साहब हुआ क्या था एक्चुअल में क्या किस तरह हम लोग यहीं पे खड़े थे बंदे उंदे काम पे से आए सब सब इसी जगह पे खड़े थे खड़े अचानक ही वो वो जो गाड़ी वाला था वो उस तार में फंसा दिया हम लोग ध्यान दिए नहीं उसने ता गाड़ी बढ़ाया बस पता ही नहीं चला कब गिर गया सर पे आशा आशा वाँगा वाँगा ने ने गरे कोई कुछ नहीं पूछा सर कोई कोई नहीं आया अभी तक नहीं पाया हॉस्पिटल लेके गया ये लोग घींचाच तो वहाँ पे भर्ती लिया सुन रहे हो कि गरीब बंदे ने दर्द ਸੂਹੀ ਸੌਂ ਰਹੇ ਹਾਂ ਲੇਕਿਨ ਜੋ ਚੌਕਿੰਚਾਰ ਨੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਕਾਰਵਾਈ ਕਰਾਂਗਾ ਜੋ ਕਾਰਵਾਈ ਮੇਰੇ ਅਮਲ 'ਚ ਲਿਆਂਦੀ ਗਈ ਤਾਂ ਮੈਂ ਕਰਾਂਗਾ ਲੇਕਿਨ ਗੱਡੀ ਦੀ ਚਾਬੀਆਂ ਗੱਡੀ ਦੇ ਕਾਗਜ਼ ਮੇਰੇ ਕੋਲ ਹੈ ਹੁਣ ਦੇਖਦੇ ਹਾਂ ਕਿ ਐਫ ਆਈ ਆਰ ਲਾਂਚ ਹੁੰਦੀ ਹੈ ਪਰਵਾਹ ਨੂੰ ਸਾਬ ਮਿਲਦਾ ਹੈ ਕਿ ਇਹ ਸਮਝ ਦੱਸ ਸਕਦਾ